ਸਮਰਾਲਾ ਦੇ ਵਿੱਚ ਸ਼੍ਰੀ ਫਤੇਗੜ ਸਾਹਿਬ ਲੋਕ ਸਭਾ ਚੋਣਾਂ 2024 ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਸੀਟ ਸ਼੍ਰੀ ਫਤੇਗੜ ਸਾਹਿਬ ਤੋਂ ਐਲਾਨੇ ਗਏ ਉਮੀਦਵਾਰ ਸਾਭਕਾ ਵਿਧਾਇਕ ਗੁਰਪ੍ਰੀਤ ਸਿੰਘ ਜੀ ਪੀ ਸਮਰਾਲਾ ਆਮ ਆਦਮੀ ਪਾਰਟੀ ਦਫਤਰ ਪਹੁੰਚੇ ਇਸ ਮੌਕੇ ਵਿਧਾਇਕ ਜਗਤਾਰ ਸਿੰਘ ਦਿয়ালਪੁਰਾ ਸਮੇਤ ਸੈਂਕੜੇ ਪਾਰਟੀ ਦਫਤਰ ਪਹੁੰਚੇ ਨੇ ਇਸ ਮੌਕੇ ਵਿਧਾਇਕ ਜਗਤਾਰ ਸਿੰਘ ਦਿয়ালਪੁਰਾ ਸਮੇਤ ਸੈਂਕੜਿਆਂ ਪਾਰਟੀ ਸਮਰਥਕਾਂ ਨੇ ਗੁਰਪ੍ਰੀਤ ਸਿੰਘ ਜੀ ਪੀ ਦਾ ਸਵਾਗਤ ਕੀਤਾ ਇਸ ਮੌਕੇ ਗੁਰਪ੍ਰੀਤ ਸਿੰਘ ਜੀ ਪੀ ਦਾ ਕਹਿਣਾ ਸੀ ਕਿ ਮੈਂ ਲੋਕ ਸਭਾ ਚੋਣਾਂ 2024 ਦੇ ਵਿੱਚ ਸ਼੍ਰੀ ਫਤੇਗੜ ਸਾਹਿਬ ਸੀਟ ਤੋਂ ਜਿੱਤ ਕੇ ਪਹਿਲਾ ਕੰਮ ਸ਼੍ਰੀ ਫਤੇਗੜ ਸਾਹਿਬ ਹਲਕੇ ਵਿੱਚ ਵੱਡਾ ਟੂਰਿਸਟ ਸਪੋਰਟ ਬਣਾਉਣਾ ਹੋਵੇਗਾ ਕਿਉਂਕਿ ਸ਼੍ਰੀ ਫਤੇਗੜ ਸਾਹਿਬ ਵਿੱਚ ਇੱਕ ਇਤਿਹਾਸਿਕ ਧਰਤੀ ਹੈ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇਾਂ ਦੀ ਵੀ ਸ਼ਹਾਦਤ ਇੱਥੇ ਹੀ ਹੋਈ ਸੀ ਵੱਡਾ ਟੂਰਿਸਟ ਸਪੋਰਟ ਬਣਨ ਦੇ ਨਾਲ ਦੇਸ਼ ਵਿਦੇਸ਼ਾਂ ਤੋਂ ਲੋਕ ਇੱਥੇ ਆ ਆਮ ਹੋਣਾ ਚਾਹੀਦਾ ਹੈ ਪਾਰਟੀਆਂ ਨੇ ਉਹ ਵੀ ਪੰਜਾਬਾਂ ਦੇ ਤੇ ਜੀਪੀਆਈਸੀ ਆਪਣਾ ਹਮਦਰਦੀ ਕਰਨਾ ਬੜਾ ਧੰਨਵਾਦ ਕਰਨਾ ਚਾਹੁੰਦਾ ਸਾਡੇ ਆਮ ਆਦੀ ਪਾਕੀ ਦੇ ਕਮਿਨਰ ਅਰਵਿੰਦ ਕੈਜੀਵਾਲ ਜੀ ਦੇ ਮੁਖਮਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਸਾਨੂੰ ਲੋਕ ਸਭਾ ਹਲਕਾ ਫਤਿਹਗੜ ਸਾਉਂਤ ਤੋਂ ਬਹੁਤ ਹੀ ਵਧੀਆ ਉਮੀਦਵਾਰ ਸੁਲਝੇ ਹੋਏ ਇਮਾਨਦਾਰ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਸਰਦਾਰ ਗੁਰਪ੍ਰੀਤ ਸਿੰਘ ਜੀ ਪੀ ਜੀ ਨੂੰ ਉਮੀਦਵਾਰ ਬਣਾ ਕੇ ਸਾਡੇ ਕੋਲ ਭੇਜਿਆ ਅੱਜ ਤੁਸੀਂ ਦੇਖ ਰਹੇ ਹੋ ਕਿ ਸਵਰਾਲੇ ਹਲਕੇ ਦੇ ਵਿੱਚ ਸਰਦਾਰ ਜਗਤਾਰ ਸਿੰਘ ਬਿਆਲਪਰਾ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਉਹਨਾਂ ਦੇ ਸਾਤਰ ਵਿਖੇ ਬਹੁਤ ਵੱਡਾ ਇਕੱਠ ਹੋਇਆ ਹੈ ਮੈਂ ਸਮਝਦਾ ਕਿ ਸਾਡੇ ਆਉਡੀਟਰ ਸਾਹਿਬਾ, ਬਲੱਡੀਰ ਸਾਹਿਬਾ, ਸਾਰੇ ਫਸਟਾਵਾਂ ਦੇ ਆਗੂ ਸਾਹਿਬਾਨ, ਚੇਅਰਮੈਨ ਸਾਹਿਬਾਨ ਸਾਰੇ ਕਟੇ ਨੇ। ਪਰ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਸ ਤਰ੍ਹਾਂ ਪਹਿਲਾਂ 2022 ਦੇ ਚੋਣਾਂ ਦੇ ਵਿੱਚ ਜੋ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸਨ ਉਹਦੇ ਵਿੱਚ ਵੱਡਾ ਫਤਵਾ ਜਿਹੜਾ ਪੰਜਾਬ ਦੇ ਲੋਕਾਂ ਨੇ ਦਿੱਤਾ ਸੀ, ਸਦਾਰਲੇ ਹਲਕੇ ਦੇ ਲੋਕਾਂ ਨੇ ਦਿੱਤਾ ਸੀ ਉਸ ਤੋਂ ਵੀ ਵੱਡਾ ਜਿਹੜਾ ਫਤਵਾ ਉਹ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਜੀ ਨੂੰ ਇੱਕੋ ਜਿਹਾ ਕੇ ਵੱਡੀ ਪਹਾੜੀ ਬਹੁਤ ਵੱਡੇ ਨਾਲ ਅਸੀਂ ਪਾਰਟੀ ਦੀ ਛੋਟੀ ਦੇ ਵਿੱਚ 1000000 ਲੋਕਾਂ ਦੇ ਚੋਣਾਂ ਦੇ ਵਿੱਚ ਐਮਪੀ ਹਨ ਕਿਉਂ ਨਹੀਂ ਜਿਹਨੇ ਕੀ ਕਰਿਆ ਜੀਓ ਪੰਛਾ ਬਦਿਹਣ ਕਰ ਮੈਂ ਸਮਝਦਾ ਕਿ ਤੁਹਾਡੇ ਸਾਹਮਣੇ ਗੁਰਪੀ ਸਿੰਘ ਜੀਪੀ ਜੀਓਸ ਪਾਰਟੀ ਦੇ ਵਿੱਚ ਰਹੇ ਨੇ ਔਰ ਤੁਸੀਂ ਵੀ ਆਪ ਵੀ ਕਹਿੰਦੇ ਹੋ ਤੇ ਲੋਕ ਵੀ ਕਹਿੰਦੇ ਨੇ ਕਿ ਜਿਹੜੇ ਅਫਸਰ ਚਾਹੀਓਂ ਦੀ ਅਫਸਰ ਚਾਹੀਆ ਤੁਹਾਨੂੰ ਪਤਾ ਕਿ ਉਹਨਾਂ ਦਾ ਕੰਮ ਕਰਨ ਦਾ ਢੰਗ ਤਰੀਕਾ ਹੋਰ ਹੁੰਦਾ ਜੇਰਾ ਕੋਈ ਸਵਾਸੇਵਕ ਹੋਵੇ ਕੋਈ ਪਾਰਟੀ ਦਾ ਵਰਕਰ ਹੋਵੇ ਉਹਨਾਂ ਦਾ ਕੰਮ ਕਰਨ ਦਾ ਢੰਗ ਤਰੀਕਾ ਕੋਈ ਹੋਰ ਹੁੰਦਾ ਉਹਨਾਂ ਦਾ ਫਰਕ ਆ ਬਹੁਤ ਜ਼ਿਆਦਾ ਕਿਉਂਕਿ ਉਹ ਸਬੰਧਾਲੇ ਹਲਕੇ ਦੇ ਵਿੱਚ ਨਾ ਆਪਣੇ ਲੋਕ ਸਭਾ ਹਲਕਾ ਫਤਿਹਗੜ ਸਾਹਿਬ ਦੇ ਸਾਰੇ ਜਿਹੜੇ ਹਲਕੇ ਨੇ ਨਾ ਉਹਦੇ ਉਹ ਉਹ ਸਾਰੇ ਇਹ ਕਹਿ ਰਹੇ ਨੇ ਉਹਨੇ ਪਾਰਟੀ ਦੇ ਵਰਕਰ ਵੀ ਕਹਿ ਰਹੇ ਨੇ ਆਪ ਦਾ ਵਿਜੀ ਪਾਰਟੀ ਦਾ ਕਹਿ ਰਹੇ ਹੁੰਦਾ ਕਿ ਸਾਨੂੰ ਉਮੀਦਵਾਰ ਨਹੀਂ ਚਾਹੀਦਾ ਆ ਦੋ ਤਿੰਨ ਦੇਖਿਆ ਕਿ ਫਟੇਗਰ ਸਾਹਿਬ ਤੋਂ ਲੋਕਾਂ ਨੇ ਕਿਹਾ ਉਹਨਾਂ ਦੇ ਵਰਕਰਾਂ ਨੇ ਕਿ ਸਾਨੂੰ ਇਹ ਉਮੀਦਵਾਰ ਨਹੀਂ ਚਾਹੀਦਾ ਕੋਈ ਹੋਰ ਉਮੀਦਵਾਰ ਚਾਹੀਦਾ ਸੋ ਮੇਰਾ ਕਹਿਣ ਤੋਂ ਬਾਅਦ ਜਿਸ ਤਰ੍ਹਾਂ ਵਰਤਨੀ ਸਿੰਘ ਜੀ ਪੀ ਸੀ ਜੀ ਇਹਦੀ ਮੈਂ ਗੱਲ ਕੀਤੀ ਕਿ ਕਿ ਮੈਂ ਇਹਨਾਂ ਨੂੰ ਲੰਮੇ ਸਮੇਂ ਤੋਂ ਜਾਣਦਾ ਇਹਨਾਂ ਨੇ ਮੈਂ ਸਭ ਨਾਲ ਕਿ ਥੱਲੇ ਹੋ ਕੇ ਇਹ ਲੀਡਰ ਬਣੇ ਨੇ ਪਹਿਲਾਂ ਕੋਈ ਕੌਂਸਲਰ ਬਣੇ ਨੇ ਫਿਰ ਇਹ ਜੂਦੇ ਪ੍ਰਧਾਨ ਬਣੇ ਨੇ ਫਿਰ ਇਹ ਐਮ ਐਲ ਏ ਦੀ ਦੋ ਤਿੰਨ ਲਕਸ਼ਣਾ ਲੱਗੀਆਂ ਨੇ ਇਹਨਾਂ ਨੇ ਐਮ ਐਲ ਏ ਬਣ ਤੁਹਾਡਾ ਕਰਨ ਤੋਂ ਪਾਵਾਂ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਨੇ ਸੋ ਬਹੁਤ ਵਧੀਆ ਸਾਡੇ ਵਰਕਰ ਨੇ ਬਹੁਤ ਵਧੀਆ ਮੈਂ ਸਮਝਦਾ ਹਾਂ ਲੋਕਾਂ ਦੇ ਕੰਮ ਕਰ ਕਰਨਾ ਸਾਫ ਦਾ ਵਿਧਾਇਕ ਰਹੇ ਹੋ ਤੁਹਾਡਾ ਤੇ ਬਹੁਤ ਵੱਡਾ ਮੋਰਡ ਮੈਂ ਇੱਕ ਵੀ ਰਣਨੀਤੀ ਆ ਕੀਤੀ ਹੈ ਕਿ ਜੋ ਆਨ ਬਈ ਲੋਕਾਂ ਦਾ ਅਸੀਂ ਜੀ ਲੋਕਾਂ ਕੋ ਜਿਹੜਾ ਜਾ ਰਿਹਾ ਸੀ ਦੋ ਦੋ ਸਾਲਾਂ ਦੇ ਵਿੱਚ ਜੋ ਪਾਰਟੀ ਨੇ ਗ੍ਰਾਂਤੀ ਦਿੱਤੀ ਹੈ ਦਿੱਤੀ ਸਰ ਉਹਦੇ ਚ ਕਾਫੀ ਪੂਰੀਆਂ ਕਰਜ਼ੀ ਦਿੱਤੀਆਂ ਵੀ ਨੇ ਇਹਦੇ ਹੋਰ ਵੀ ਕਰਦੀ ਲੋੜ ਆ ਕਿਉਂਕਿ ਜਿਵੇਂ ਪਹਿਲਾਂ ਗੱਲ ਕੀਤੀ ਗਈ ਹੈ ਸੜਕਾਂ ਦੀ ਗੱਲ ਕੀਤੀ ਗਈ ਆ ਬਾਲਾ ਕਲੀਨਿਕ ਦੀ ਗੱਲ ਕੀਤੀ ਗਈ ਆ ਲੋਕਾਂ ਦੇ ਬਿਜਲੀ ਦੇ ਬਿੱਲ ਫ੍ਰੀ ਵਾਲੀ ਗੱਲ ਕੀਤੀ ਗਈ ਆ ਕਿਸਾਨਾਂ ਨੂੰ ਮੋਟਰਾਂ ਦੇ ਜਿਹੜੇ ਲੈਟ ਆ ਰਹੀ ਆ ਉਹਨਾਂ ਦੀ ਗੱਲ ਕੀਤੀ ਗਈ ਆ ਹਸਪਤਾਲਾਂ ਦੀ ਗੱਲ ਕੀਤੀ ਗਈ ਆ ਸਕੂਲਾਂ ਦੀ ਗੱਲ ਕੀਤੀ ਗਈ ਆ ਇਹ ਸਾਰੇ ਮੁੱਦੇ ਜਿਹੜੇ ਅਸੀਂ ਲੈ ਕੇ ਲੋਕਾਂ ਕੋਲ ਜਾਵਾਂਗੇ ਅਸੀਂ ਘਰ-ਘਰ ਡੋਰ-ਟੂ-ਡੋਰ ਸ਼ੁਰੂ ਕੀਤਾ ਹੈ ਪਹਿਲੇ ਤਾਂ ਕਿ ਲੋਕਾਂ ਨੂੰ ਅਸੀਂ ਲੋਕ ਕਹੇ ਸਾਨੂੰ ਪਤਾ ਕਿਉਂਕਿ ਲੋਕਾਂ ਦੇ ਜਿਹੜਾ 5-5 7-7000 ਰੁਪਇਆ ਮਹੀਨੇ ਦਾ ਜੇਬ ਦੇ ਵਿੱਚ ਆਉਂਦਾ ਜਿਹੜਾ ਬਿਜਲੀ ਵਾਪੀ ਵਾਲੀ ਗੱਲ ਆ ਸਮਝ ਸਕਦਾ ਉਹਦੇ ਬਹੁਤ ਲੋਕ ਪੁੱਛਦੇ ਕਿ ਪਹਿਲਾਂ ਕਦੇ ਨਹੀਂ ਹੋਇਆ ਬੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਨੇ ਜਿਹੜੇ ਮੈਂ ਬੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ 2 ਸਾਲ 2 ਸਾਲ ਪਹਿਲਾਂ ਤੁਸੀਂ ਵਿਧਾਨ ਸਭਾ ਦੇ ਚੋਣਾਂ ਦੇ ਵਿੱਚ ਬਹੁਤ ਭਾਰੀ ਬਹੁਤ ਦੇ ਨਾਲ ਆਮ ਆਦਮੀ ਪਾਰਟੀ ਦੀ ਬੰਮੇ ਐਮ ਐਲ ਏ ਜਿਦਾ ਕੇ ਇਥੋਂ ਸਰਕਾਰ ਬਣਾਈ ਸੀ ਇਸੇ ਤਰ੍ਹਾਂ 13 ਦੇ 13 ਅੰਤਵਾਰ ਦੇ ਜਿਹੜੇ ਸਾਡੇ ਲੋਕ ਸਭਾ ਲਈ ਚੋਣਾਂ ਲੱਗਣਗੇ ਉਹਨਾਂ ਨੂੰ ਅਸੀਂ ਭਾਰੀ ਬਹੁਤ ਦੇ ਨਾਲ ਜਿਟਾਈਏ ਆਪਾਂ ਇੱਕ ਇੱਕ ਵੋਟ ਆ ਜਿਹੜੀ ਉਹ ਆਮ ਆਦਮੀ ਪਾਰਟੀ ਚੋਂ ਨਿਸ਼ਾਨ ਚਾਰੂ ਤੇ ਤਾਂ ਕਿ ਇਹ ਲੋਕਾਂ ਨੂੰ ਸਿਖਾਈਏ ਤੁਹਾਡਾ ਪੱਤਰਕਾਰ ਭਾਈ ਚਾਦਰ ਦਾ ਸਾਰੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੇ ਚੋਣ ਮੁੱਦੇ ਸੀਗੇ ਆ 2 ਸਾਲ ਦਾ ਜਯਮ ਪਾਰਟੀ ਸਰਕਾਰ ਚੱਲਦੀ ਹੈ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਤੇ ਕੇਜਰੀਵਾਲ ਸਾਹਿਬ ਸਾਡੇ ਸੁਪਰੀਮੋ ਨੇ ਤੇ ਜਿਹੜੇ ਸਾਡੇ ਐਮਐਲਏ ਚਾਹੇ ਸਨਾਲਾ ਨੇ ਚਾਹੇ ਨੌ ਹਲਕੇ ਦੇ ਜਿਹੜੇ ਐਮਐਲਏ ਨੇ ਸਾਡੇ ਬਾਕੀ ਦਾ ਪੂਰੇ ਪੰਜਾਬ ਦੀ ਜੋ ਜਿਹੜੇ ਮੁੱਦੇ ਸੀਗੇ ਪੰਜਾਬ ਦੇ ਕਿ ਇਲੈਕਟ੍ਰਿਸਿਟੀ ਦਾ ਮੁੱਦਾ ਸੀਗਾ ਇਹ ਹੈਲਥ ਦਾ ਵੀ এডੂਕੇਸ਼ਨ ਦਾ ਇਹ ਜੋਬਸ ਦਾ ਇਹ ਸਭ ਤੋਂ ਇਹ ਚਾਰ ਮੁੱਦੇ ਸੀ ਜਿਵੇਂ ਗੱਲ ਕੀਤੀ ਹੈ ਜਿਵੇਂ 2 ਸਾਲ ਦੇ ਵਿੱਚ 43 ਸੌਜਨ ਦੇ ਕਰੀਬ ਜੋਬ ਦਿੱਤੀਆਂ ਤੇ ਜਿਹੜਾ ਹੈਲਥ ਦਾ ਸਿਸਟਮ ਹੈ ਜੋ ਮੁਹੱਲਾ ਕਲੀਨਿਕ ਸੀਗੇ ਤੇ ਅੱਜ ਹਰ ਪਿੰਡ ਦੇ ਗਰੀਬ ਬੰਦੇ ਆ ਉਹ ਚੀਜ਼ ਦਾ ਬੈਨੀਫਿਟ ਲੈ ਰਹੇ ਆ এডੂਕੇਸ਼ਨ ਦੀ ਗੱਲ ਕਰੀਏ ਤਾਂ এডੂਕੇਸ਼ਨ ਦੇ ਵਿੱਚ ਜਿਹੜੇ ਸਕੂਲ ਨੇ ਉਹ ਅਪਗ੍ਰੇਡ ਹੋ ਰਹੇ ਐ ਤੇ ਜਿਹੜੇ ਸਕੂਲ ਬੱਚੇ ਨੇ ਜਿਹੜੇ ਗਰੀਬ ਬੱਚੇ ਨੇ ਅੱਜ ਉਹਨਾਂ ਨੂੰ ਸੂਲਤਾ ਨੇ ਪ੍ਰੋਪਰ ਸੂਲਤਾ ਮਿਲਦੀਆਂ ਨੇ ਤਾਂ ਕਿ ਉਹ ਵੀ ਕੱਲ ਨੂੰ ਇੰਜੀਨੀਅਰ ਬਣ ਤੇ ਆਈਐਸ ਬਣ ਕਿਉਂਕਿ ਜੋ ਪ੍ਰਾਈਵੇਟ ਸਕੂਲਾਂ ਦੇ ਫੈਸਲੀਆਂ ਸੀ ਅੱਜ ਉਹ ਸਰਕਾਰੀ ਸਕੂਲਾਂ ਦੇ ਫੈਸਲੀਆਂ ਹੁੰਦੀਆਂ ਨੇ ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਆਪਣੇ ਲਾਈਟ ਦੀ ਕਿਉਂਕਿ ਲਾਈਟ ਚਾਹੇ ਪਿੱਛੇ ਸਰਕਾਰਾਂ ਦੇਖਿਆ ਚਾਹੇ ਅਸੀਂ ਪਾਰਟਿਸਿਪੇਸ਼ਨ ਚ ਕੀਤਾ ਪਰ ਕਿਸਾਨ ਖੁਸ਼ ਨਹੀਂ ਹੋ ਰਹੇ ਪਰ ਅਜੇ 2 ਸਾਲ ਦੇ ਵਿੱਚ ਤੇ ਇਲੈਕਟ੍ਰਿਸਿਟੀ ਬਿੱਲ ਉਹ 80% ਲੋਕਾਂ ਦਾ ਫ੍ਰੀ ਆ ਰਿਹਾ ਕੋਈ ਨੋ ਬਿੱਲ ਆ ਰਿਹਾ ਜਿਵੇਂ ਸਾਡੇ ਕਿਸਾਨ ਭਰਾ ਸੀ ਵੀ ਮੈਂ ਸਾਡੇ ਕਿਸਾਨ ਭਰਾ ਨਾਲ ਬੈਠੇ ਜਿਵੇਂ ਕੋਈ ਚਿਕੀਤੀ ਵਾਲੀ ਕਰਦੇ ਆ ਉਹ ਮਨ ਬਾਹਰ ਹੀ ਮਿਲੇ ਸੀ ਵੀ ਤੁਸੀਂ ਇਹ ਗੱਲ ਜੋ ਕਰਿਓ ਵੀ ਗਵਰਨਮੈਂਟ ਵੀ ਮੈਂ ਉਚੇਚੇ ਤੌਰ ਤੇ ਭਗਵੰਤ ਮਾਨ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਉਹਦਾ ਧੰਨਵਾਦ ਕਰਨਾ ਚਾਹੁੰਦਾ ਜਿਵੇਂ 2 ਸਾਲ ਦੇ ਵਿੱਚ ਜੇ ਕਿਸਾਨ ਸਾਡੇ ਦੇ ਲਾਈਟ ਨਹੀਂ ਸਜਉਂਦੀ ਰਾਤ ਨੂੰ ਵੀ ਉਹ ਮੋਟਰਾਂ ਤੇ ਬੈਠੇ ਰਹਿੰਦੇ ਸੀ ਅੱਜ ਉਹਨਾਂ ਦਾ ਜਿਹੜਾ ਪਹਿਲਾਂ ਡੀਜ਼ਲ ਘੱਟੋ-ਘੱਟ ਕਿੰਦਾ 10000 ਡੀਜ਼ਲ ਲੱਗਿਆ ਲੀਟਰ ਲੱਗਿਆ ਕਿੰਦਾ 500 ਲੀਟਰ ਲੱਗਿਆ ਅੱਜ ਉਹਨਾਂ 2 ਲੀਟਰ ਵਿੱਚ ਡੀਜ਼ਲ ਨਹੀਂ ਲੱਗਿਆ ਤੇ ਇਹ ਵੀ ਬਹੁਤ ਵੱਡਾ ਫਾਇਦਾ ਨੇ ਸਾਰੇ ਕਿਸਾਨਾਂ ਨੂੰ ਹੈ ਬਾਕੀ ਫਤੇਕਰ ਸਾਹਿਬ ਦੀ ਮੈਂ ਗੱਲ ਕਰਾਂ ਤੇ ਫਤੇਕਰ ਬਹੁਤ ਵੱਡੀ ਇਤਿਹਾਸਕ ਸ਼ਖਸੀਅਤ ਸੀ ਮੈਂ ਤਾਂ ਗੁਜਰਕੌਰ ਬਾਬਾ ਜਲਾਵਰ ਸਿੰਘ ਬਾਬਾ ਫਤੇ ਸਿੰਘ ਤੇ ਕਹਿਣਾ ਮਤਲਬ ਇਹ ਧਰਤੀ ਜਿਹੜੀ ਬੜੀ ਸ਼ਾਨਦਾਰੀ ਤਰਤੀ ਹੈ ਇਥੇ ਜਿਹੜਾ ਟੂਰਿਸਟ ਸਪੋਰਟ ਆਪਾਂ ਅਸੀਂ ਆਪਣੇ ਸੀਐਮ ਸਾਹ ਨੂੰ ਵੀ ਕਵਾਂਗੇ ਕਿਉਂਕਿ ਕੁਝ ਜਿਹੜਾ ਹਿੱਸਾ ਆਊਗਾ ਪੰਜਾਬ ਸ਼ਹਿਰ ਦਾ ਪੁਰਜਾ ਆਪਾਂ ਸੈਂਟਰ ਦਾ ਹਿੱਸਾ ਲੈ ਕੇ ਇੱਕ ਟੂਰਿਸਟ ਆਪਾਂ ਸੋਰਟ ਬਣਾਵਾਂਗੇ ਤਾਂ ਕਿ ਲੋਕ ਨੂੰ ਜਾਨੇ ਕਿ ਜਿਹੜੀ ਜਗ੍ਹਾ ساری ਸਾਦਤ ਆ ਉਹ ਇੱਥੇ ਮੱਥਾ ਟੇਕ ਕੇ ਜਾਣ 2019 ਦੇ ਜਿਹੜੇ ਲੋਕਤਵਾ ਤੌਰ 'ਤੇ ਆਮ ਤੌਰ 'ਤੇ ਬਣੇ ਸੀ ਟੂਰਿਸਟ ਸੋਰਟ ਨਹੀਂ ਕੀ ਹੁਣ ਜਦੋਂ ਤੁਹਾਡੇ ਕੇ ਕੈਂਡੀਡੇਟ ਕਰਦੇ ਪਬਲੀਟਰ ਜਾਣਗੇ ਤੁਸੀਂ ਕਿਵੇਂ ਕੀਵੇਂ ਲੜੋ ਐਕਚੁਅਲੀ ਕੀ ਹੈ ਉਹਨਾਂ ਦੀ ਪੰਜ ਸਾਲ ਦੀ ਪਰਫਾਰਮੈਂਸ ਹੈ ਤੂੰ ਤੂੰ ਚੰਗੀ ਤਰ੍ਹਾਂ ਸਾਰੇ ਲੋਕ ਵੀ ਜਾਣਦੇ ਆ ਤੂੰ ਜੇ ਕਿਹਾ ਅੱਖ ਅੱਖ ਵੇਖਦੇ ਆ ਉਹ ਜਿਹੜਾ ਪ੍ਰੋਪਰ ਚੁਕੇ ਉਹ ਬਿਊਰੋਕ੍ਰੇਟ ਸੀਗੇ ਜਿਹੜਾ ਬੰਦਾ ਪੋਲੀਟਿਕਲ ਆਪਣਾ ਜੀਵਨ ਬਤਾਉਂਦਾ ਉਹਦੇ ਤੇਰੀ ਕੰਮ ਕਰਨ ਦੀ ਤਰੀਕਾ ਹੁੰਦਾ ਉਹ ਡਿਫਰੈਂਟ ਹੁੰਦਾ ਤੇ ਚਾਹ ਤੋਂ ਚਾਹ ਕਰਦੇ ਚਾਹਤ ਤਾਂ ਮਰਜ਼ੀ ਕੁ ਰੈਂਤੀ ਪੜੇ ਉਹ ਆਪਣੇ ਹਲਕੇ ਦੇਖੇ ਵੀ ਨਹੀਂ ਗਏ ਮੈਂ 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 ਉਹੀ ਗੱਲ ਕੀਤੀ ਆ ਜਿਹੜਾ ਟੂਰਿਸਟ ਸਪੌਟ ਹੋ ਗਿਆ ਇੱਕ ਮੇਨ ਡਿਮਾਂਡ ਹੈ ਕਿ ਸਵੇ ਹਸਪੀਟਲ ਦੀ ਵੀ ਇੱਥੇ ਜਿਵੇਂ ਪੀਜੀਆਈ ਬਹੁਤ ਵੱਡਾ ਹਸਪੀਟਲ ਹੈ ਉੱਤੇ ਹਰ ਪੇਸ਼ੈਂਟ ਚਲੇ ਜਾਂਦਾ ਮਤਲਬ ਇੰਨਾ ਉੱਤੇ ਧੀਰਜ ਹੋ ਜਾਂਦੀ ਹੈ ਤੇ ਉਹਦੇ ਨਾਲ ਜਿਹੜੇ ਪੇਸ਼ੈਂਟ ਹੈ ਕਈ ਵਾਰ ਇਗਨੋਰ ਵੀ ਹੋ ਜਾਂਦੇ ਆ ਤੇ ਅਸੀਂ ਪਰਮਾਤਮਾ ਸੁੱਖ ਰੱਖ ਕੇ ਜਿਹੜੀ ਸਾਡੀ ਸਰਕਾਰ ਬਣਦੀ ਹੈ ਸੈਂਟਰ 'ਚ ਜਿਹੜਾ ਅਸੀਂ ਘੱਟੋ ਘੱਟ 2000 ਬੈੱਡ ਦਾ 1500 ਬੈੱਡ ਦਾ ਜਿਹੜਾ ਹਸਪੀਟਲ ਹੈ ਇੱਕ ਸੈਂਟਰ ਜਗ੍ਹਾ ਤੇ ਚਾਹੇ ਖੰਨਾ ਚ ਬਣੇ ਚਾਹੇ ਸਨਾਲੇ ਬਣੇ ਚਾਹੇ ਹੋਰ ਬਣ ਜੇ ਅਸੀਂ ਇਹ ਜਗ੍ਹਾ ਲੈ ਕੇ ਇਹ ਚੀਜ਼ ਅਸੀਂ ਬਣਾਉਣਾ ਚਾਹੁੰਦੇ ਆ ਤਾਂ ਕਿ ਲੋਕਾਂ ਨੂੰ ਫਾਇਦਾ ਹੋਵੇ ਜਿਹੜੀ ਚੀਜ਼ ਪਹਿਲਾਂ ਕਰਨਾ ਚਾਹੀਦੀ ਹੁਣ ਆਵਾਜ਼ ਵੀ ਪਾਣੀ ਚਾਹੀਦੀ ਕਾਂਗਰਸ ਦੀ ਮੌਜੂਦਾ ਕਾਂਗਰਸ ਜਿਹੜੀ ਪੇਸ਼ਾ ਤੋਂ ਚੰਗੀ ਤਰ੍ਹਾਂ ਜਾਣਦੇ ਹੋ ਅੱਜ ਉੱਥੇ ਕੋਈ ਇਹ ਨਹੀਂ ਪੰਜ ਲੀਡਰ ਨੇ ਹਰ ਬੰਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਕੱਲ ਇਹ ਚਲੋ ਮੈਂ ਇਲੈਕਸ਼ਨਾਂ ਵੀ ਲੜੀਆਂ ਤਾਂ ਇਲੈਕਸ਼ਨ ਦੇ ਟਿਕਟ ਵੀ ਦੇ ਦਿੰਦੇ ਆ ਤਾਂ ਉਹ ਪਿੱਛੋਂ ਟੰਗਾ ਖਿੱਚਦੇ ਮੈਨੂੰ ਹਰਾਇਆ ਜਾਵਾ ਚਾਹੇ ਕੋਈ ਨੀ ਅਧਿਕਾਰ ਸਟਾਰਟ ਦੀ ਗੱਲ ਗੱਲ ਕਰ ਲਈਏ ਕਹਾਂ ਉਸ ਮੈਂ ਕੀ ਜੱਟ ਜੱਟ ਤੋਂ ਲੱਗ ਰਿਹਾ ਹਿੰਦੂ ਹਿੰਦੂ ਤੋਂ ਲੱਗ ਰਿਹਾ ਐਸਸੀ ਐਸਸੀ ਤੋਂ ਲੱਗ ਰਿਹਾ ਤੇ ਕਹਿਣ ਦਾ ਮਤਲਬ ਇਹ ਚੀਜ਼ ਏਕਸਾਂ ਨਹੀਂ ਅੱਜ ਕਿਉਂ ਵੱਡੇ ਵੱਡੇ ਲੀਡਰ ਆਪਣੇ ਆ ਰਹੇ ਆ ਕਾਂਗਰਸ ਦੇ ਦੇਖੋ ਤੁਸੀਂ ਆਪਣੇ ਡਾਕਟਰ ਸਾਹਿਬ ਡਾਕਟਰ ਚੰਦੇਆ ਸਾਹਿਬ ਐਮਐਲਏ ਛੱਡ ਗਿਆ ਹੈ ਦੇਪੀ ਲੀਡਰ ਛੱਡ ਗਿਆ ਆ ਉਹਨਾਂ ਨੇ ਦੇਖਿਆ ਉਹ ਬਾਕੀ ਭਗਵੰਤ ਮਾਨ ਜੀ ਸਰਕਾਰ ਚ ਉਹਨਾਂ ਨੂੰ ਇਸਕ ਲੱਗ ਰਿਹਾ ਵੀ ਆਪਾਂ ਤਾਂ ਇਹ ਸਰਕਾਰ ਲੋਕਾਂ ਦਾ ਬੈਨੀਫਿਟ ਕਰ ਰਹੀ ਹੈ ਤੇ ਅੱਜ ਤਾਂ ਹੀ ਲੋਕੀ ਹੰਮਾ ਕੇ ਤੇ ਪਹੁੰਚਦੇ ਆ ਤੇ ਅੱਜ ਸਾਰੇ ਚੌ ਹੈ ਜਿਵੇਂ ਮੈਂ ਘੱਟੋ ਘੱਟ 6 ਹਲਕਿਆਂ ਜਾ ਚੁੱਕਾ 9 ਹਲਕੇ ਪਹੁੰਚਦੇ ਆ ਛੇ ਹਲਕਿਆਂ ਦੀਆਂ ਜਿਵੇਂ ਅੱਜ ਜੁਗਨਾਲਾ ਦਾ ਬਰਕਰ ਸਾਡੇ ਐਮਐਲਏ ਸਾਹਿਬ ਅਤੇ ਜੀਜੀਬੀ ਜੀ ਬੈਠੇ ਆ ਕਿਉਂਕਿ ਸਾਡੇ ਵਿਆਲਪੁਰਾ ਸਾਹਿਬ ਨੇ ਵਾਕਈ ਇੱਥੇ ਗ੍ਰਾਸ ਰੂਟ ਤੇ ਕੰਮ ਕੀਤਾ ਜੇ ਮੈਂ ਗੱਲ ਕੀਤੀ ਹੈ 15 15 ਕਰੋੜ ਦੇ ਕਰੀਬ ਜਿੰਨੀਆਂ ਰੋਡਸ ਨੇ ਲਲੋ ਲਾ 55 ਕਰੋੜ ਰੁਪਏ 55000 55 ਕਰੋੜ ਦੇ ਕਰੀਬ ਜਿਹੜੇ ਰੋਡਸ ਚਾਹੇ ਉਹ ਵਿਜੀਆਲੀ ਰੋਡ ਹੋਵੇ ਚਾਹੇ ਮਾਸ਼ੀਵਾਲੀ ਰੋਡ ਹੋਵੇ ਚਾਹੇ ਅੰਦਲੀਆ ਰੋਡਾਂ ਹੋਣ ਤੇ ਉਹਦੇ ਨਾਲ ਕਿਉਂਕਿ ਕੰਮ ਕੀਤਾ ਆ ਲੋਕ ਖੁਸ਼ ਨੇ ਆਮ ਪਾਰਟੀ ਤੋਂ ਇਹ ਆਉਣ ਵਾਲੇ ਟਾਈਮ ਜੀ ਦੋ ਸੈਕਟਰ ਦੋ ਸਾਲਾਂ ਗਵਰਨਮੈਂਟ ਨੇ ਕੰਮ ਕੀਤਾ ਜਿਹੜੀ ਆਉਣ ਵਾਲੀ ਪਲਾਨਿੰਗ ਹੈ ਉਹ ਸਾਡੇ ਮੁੱਖ ਮੰਤਰੀ ਜੀ ਬਹੁਤ ਵਧੀਆ ਆਮ ਪਾਰਟੀ ਨੂੰ ਪੰਜਾਬ ਬਹੁਤ ਉੱਚ ਤੇ ਲੈ ਕੇ ਜਾਣ ਆਮ ਪਾਰਟੀ ਦਾ ਸਮਰਥਨ ਉਹ ਵੀ ਹੋ ਰਿਹਾ ਜੀ ਆਮ ਆਦਮੀ ਪਾਰਟੀ ਦਾ ਉਹ ਕਹਿੰਦੇ ਬੈਨੇ ਕਿ ਐਮ.ਸੀ. ਦੀ ਵੋਟਾਂ ਦੇਖਦੇ ਤੁਸੀਂ ਇੰਨਾ ਤੱਕ ਪਹੁੰਚੇ ਹੋਏ ਇਹ ਨਹੀਂ ਜੀ ਕੋਈ ਧਾਨੀਆਂ ਦਾ ਹੀ ਗੱਲ ਹੈ ਜਿਹੜਾ ਪੋਲੀਟੀਕਲ ਬੰਦਾ ਉਹਨਾਂ ਸੇਵਾ ਕਰਦੀਆਂ ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਤੋਂ ਕਰੇ ਤੇ ਇਹਨਾਂ ਦੇਖਿਆ ਕਿਉਂਕਿ 70 ਕਟੋ ਕਾਢ 70 ਸਾਲ ਦੇ ਕੁਝ ਦੇਸ ਜਿਆਦਾ ਨ ਹੋ ਗਏ ਪਰ ਇਹਨਾਂ ਦੋਨਾਂ ਪਾਰਟੀਆਂ ਨੇ ਜਿਹੜਾ ਪੰਜਾਬ 'ਚ ਕੋਈ ਕਾਸ ਕੀਤਾ ਨਹੀਂ ਦੋ ਸਾਲ ਜੋ ਆਮ ਪਾਰਟੀ ਨੇ ਕਰ ਦਿਖਾਇਆ ਅੱਜ ਲੋਕ ਪੂਰੇ ਖੁੱਝ ਨੇ ਪੰਜਾਬ ਦੇ ਤਾਂ ਹੀ ਅਸੀਂ ਦਲੇ ਆ ਤੇ ਤੁਹਾਨੂੰ ਉਮੀਦ ਹੈ ਉਹਨਾਂ ਦੇ ਟਾਈਮ ਜਿੱਤੇ ਰੰ ਦੇ ਤੇਰਾ ਸੀ ਤਾਂ ਵੀ ਚੱਲਦਾ ਅਕਾਲੀ ਦਲ ਨੂੰ ਵੀ ਚੰਗੀ ਤਾਂ ਲੋਕ ਜਾਣਦੇ ਨੇ ਆ ਸਾਡੇ ਬੈਠੇ ਕੀ ਮਿਆਂ ਸਾ ਇਹ ਵੀ ਅਕਾਲੀ ਦਲ 'ਚ ਰਹੇ ਹੈ ਕਿਉਂਕਿ ਇਹ ਸਹੀ ਮਿਹਨਤ ਇਹ ਵੀ ਤੁਹਾਨੂੰ ਬਾਅਦ 'ਚ ਦੱਸ ਦੇਣਗੇ ਕਿ ਕਿਉਂ ਇਹਨਾਂ ਨੇ ਬੋਲਣਾ ਆਪਣੇ ਐਮਐਲਏ ਸਾਹਿਬ ਜਸਪੁਰ ਸਾਹਿਬ ਨੇ ਬੋਲਣਾ ਕਿਉਂਕਿ ਮੇਰੀ ਅਗਲੀ ਮੀਟਿੰਗ ਉੱਥੇ ਜਾਣਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਪਰਮਾਤਮਾ ਸੁੱਖ ਰੱਖੇ ਜਿੰਨੀਆਂ ਚੋਣਾਂ ਸਾਡੀ ਇੱਕ ਜੂਨ ਹੋਣੀਆਂ ਤੇ ਅਸੀਂ ਲੋਕ ਸਭਾ ਦੇ ਇਤੋਂ ਵੱਧਵਾਜੇ ਤੂ ਥੈਂਕ ਯੂ ਜਿਹੜੀ ਆਉਣ ਵਾਲਿਆ ਸੋ 2000 ਤੋਂ ਵੀ ਗਿਆਂ ਲੋਕਾਂ ਚੋਣਾਂ ਨੇ ਆਜੋ ਅਧਿਕਾਰ ਸਾਹਿਬ ਤੋਂ ਜੀਵਾਨੀ ਅਮਾਰੀ ਸਾਡੇ ਤੇ ਵੀ ਜੀਪੀ ਖੜਾ ਆਇਆ ਹੂੰ ਦੁਕੂ ਅਜਾ ਸੁਪੋਧਈਏ ਵੀ ਜਿਹੜੀ ਲੋਕ ਸਭਾ ਹਲਕਾ ਅਧਿਕਾਰ ਦੀ ਜਿਹੜੀ ਡੇਟਾ ਉਹ ਗੁਰਪ੍ਰੀਤ ਜੀ ਵੀ ਸਾਹਿਬ ਲੜਦਿਆਂ ਆਮਾ ਦੀ ਪ੍ਰਿੰਟਪਲ ਨੂੰ ਅਜ ਇਹ ਚੁਬਾ ਕ੍ਰਿਮਲ ਨਹੀਂ ਸੀਗੀ ਇਸ ਪਰਿਵਾਰ ਦੇ ਤੋਪੀਸਰ ਨੇ ਇੱਕ ਉਹਨਾਂ ਨਾਲ ਮਨੋ ਈਜ਼ੀਲੀ ਫਾਸਟ ਮਿਲ ਨਹੀਂ ਸੀਗੀ ਤੇ ਉਹ ਆਏ ਤੇ ਵੈਲਕਮ ਕੀਤਾ ਉਹਨਾਂ ਦਾ ਜਸਤਿਸ ਆਇਆ ਜਿਵੇਂ ਕਿ ਇਹ ਜੋ ਪਹਿਲਾ ਐਮਪੀ ਲੱਗਣ ਲਿਆ ਅਮਰ ਸਿੰਘ ਹੋਰ ਸਾਥੂਲੇ ਰਹਿਣੇ ਲੱਗਦੇ ਦੇਖੋ ਤੁਹਾਡੇ ਮਰੂ ਹੀ ਆਈ ਹੈ ਨਾ ਪਿਛਲੇ 4.5 ਸਾਲ ਜੇ ਪਰ ਗੱਲ ਦੇਖੀ ਆ ਲਾਸਟ ਟਾਈਮ ਸੇਕ ਮਹੀਨੇ ਦਾ ਜਨੂਰ ਸੁਧਾਰਮ ਰਹੇ ਨੇ ਪਰ ਉਸ ਤੋਂ ਪਹਿਲਾਂ ਉਹ ਹਲਕੇ ਜਾ ਕੇ ਬੜੇ ਵੀ ਨਹੀਂ ਹੈਗੇ ਜਿਵੇਂ ਪਿਛਲੀ ਵਾਰ ਤੁਹਾਨੂੰ ਪਤਾ ਹੀ ਹੈ ਵੀ ਜਿੰਨਾ ਵੀ ਰੁਪਇਆ ਉਹ ਲਗਭਗ ਉਹ ਆਪਣੇ ਪੁੱਤ ਦੇ ਮੋਹ ਦੇ ਵਿੱਚ ਕਹਿ ਲਈਏ ਵੀ ਸਾਰੇ ਦਾ ਸਾਰਾ ਰੁਪਈਆ ਉਹਨੇ ਰਾਏਕਰੋਟ ਤੋਂ ਮਲਾ ਸੈਦ ਲੜੇ ਸੀਗੇ ਉਹ ਉਹਦਾ ਬੇਟਾ ਉੱਥੀ ਝੋਆ ਉਹਨਾਂ ਨੇ ਬਾਕੀ ਹਲਕੇ ਨੂੰ ਤਾਂ ਆਪਾਂ ਸਮਝ ਹੀ ਨਹੀਂ ਹੈਗਾ ਜਦੋਂ ਹਲਕੇ ਨੂੰ ਆਪਣਾ ਨਹੀਂ ਸਮਝਿਆ ਤਾਂ ਹਲਕੇ ਕਿਉਂ ਨੂੰ ਆਪਣਾ ਸਮਝਣਗੇ ਠੀਕ ਹੈ ਇਹ ਜੋ ਜੀਪੀ ਆਈ ਨੇ ਐਂਟੀ ਟੈਕਨ ਦੇਖਦੇ ਆਏ ਚੱਲ ਬਚੂ 1000 ਠੀਕ ਹੈ ਦੇਖੋ ਉਹ ਬਰੋਦੀਆਂ ਨੂੰ ਤਾਂ ਅਸੀਂ ਨੌਕਰੀ ਹੀ ਦਿੱਤੀ ਹੋਈ ਆ ਵੀ ਸਾਨੂੰਿੰ ਦੋ ਦਿਨਾਂ ਨਾਲ ਲੰਡਾ ਗਏ ਪਰ ਮੈਂ ਉਹਨਾਂ ਕੋਲ ਇਹੀ ਹੈ ਹੌਕਾ ਪਰ ਕੰਮ ਨਹੀਂ ਹੈਗਾ ਦਾ ਬਰਾਸ ਉਹ ਅਸੀਂ ਚੱਲਣਾ ਕੰਮ ਕਰਦ ਨੇ ਉਹਨਾਂ ਨੂੰ ਮੰਨਦੋ ਬਗੈਰ ਕੋਈ ਗੱਲ ਨਹੀਂ ਕਰਾਉਂਦੀ ਪਰ ਸਾਡੇ ਅਸੀਂ ਕਰਮਾਂ ਦੇ ਆਧਾਰ ਤੇ ਪਿੰਡਾਂ ਜਾਣਾ ਤੇ ਜਿਹੜੀ ਮੈਂ 2 ਸਾਲ ਦੀ ਕਾਰਜਕਾਰੀ ਦੇ ਸਿਰ ਤੇ 13 ਦੀ 31 ਦਾ ਜਿੱਤ ਗਏ ਮਤਲਬ ਸਾਰੇ ਲੋਕਾਂ ਦਾ ਪਾਣਾ ਦੇਖੋ ਜੀ ਲੋਕਾਂ ਨੂੰ ਇਹੀ ਦਿਖਾਉਣਾ ਵੀ ਜਿਹੜੇ 2 ਸਾਲ ਦੇ ਸਾਡੇ ਕੰਮ ਤਾਂ ਨੇ ਉਹਨਾਂ ਦੇ ਸਿੱਤੇ ਪਾਰਟੀ ਚੋਂ ਲੜ ਰਹੀ ਹੈ ਤੁਹਾਨੂੰ ਪਤਾ ਹੈ ਤੁਸੀਂ ਆ ਪਿੰਡਾਂ ਜਾ ਕੇ ਬਚੋ ਜੀ ਬਿਜਲੀ ਦੀ ਗੱਲ ਕਰੀਏ ਅੱਗੇ ਪਕਸਾਨਾਂ ਦੀ ਗੱਲ ਕਰੀਏ ਵੀ ਬਿਜਲੀ ਇੰਨੀ ਘੱਟ ਆਉਂਦੀ ਘੱਟੂ ਘੱਟਾ ਹਰੇਕ ਪਰਿਵਾਰ ਦਾ ਮਤਲਬ ਪਰ 1000 6000 7000 ਆਮ ਤਰੀ ਲੱਗਦਾ ਸੀਗਾ ਤੇ ਬਿਜਲੀ ਖੁੱਲ ਆਉਂਦੀ ਆ ਤੇ ਟੈਂਸਰ ਆਉਂਦੀ ਆ ਰਾਤਾਂ ਨੂੰ ਆਪਾਂ ਨਹੀਂ ਝੱਕਣੀਆਂ ਪੈਂਦੀਆਂ ਹੈਗੀਆਂ ਤੇ ਬੇੜ ਦੇ ਪੰਡਾ ਜਦੋਂ ਵੀ ਚਾਹੀਦੀ ਆ ਸਿੱਪਤਾ ਕਰਦੇ ਨੇ ਕਿਸਾਨ ਆਪ ਮੁਰੇ ਹੋ ਕੇ ਬੋਲਦੇ ਨੇ ਜੇ ਆਪਾਂ ਪਰਿਵਾਰਾਂ ਦੀ ਗੱਲ ਕਰੀਏ ਜੀਰੋ ਬਿਜਲੀ ਬਿੱਲ ਦੀ ਗੱਲ ਕਰੀਏ ਉਹ 80% ਪਰਿਵਾਰਾਂ ਦਾ ਬਿੱਲ ਸਹੀ ਆਪਾਂ ਆਪਣੇ 0 ਆ ਰਿਹਾ ਜੀ ਤੇ ਉਹ ਮਨੋ ਸਭ ਤੋਂ ਵੱਡੀ ਗੱਲ ਤਾਂ ਹੈਗੀ ਆ ਜਦੋਂ ਤੁਸੀਂ ਇਹ ਕਿਸੇ ਗੱਲ ਕਰੂਗੇ ਉਹ ਸਾਰੇ ਪਰਿਵਾਰਾਂ ਵਿੱਚ ਅਕਾਲੀ ਦਲ ਦੇ ਨੇ ਸਾਨੂੰ ਭੰਡ ਦੇ ਨੇ ਉਹਨਾਂ ਦਾ ਵੀ 0 ਆਉਂਦਾ ਉਹਨਾਂ ਪੁੱਛਿਓ ਵੀ ਪਹਿਲਾਂ ਜਿਹਨੂੰ ਕੋਦੇ ਬੁ ਇਹ ਗੱਲਾਂ ਨਹੀਂ ਬੁਆਕੀ ਜ ਨਹੀਂ ਵੀ ਗੱਲ ਅਗਰ ਇਸ ਤੇ ਆਪਾਂ ਸਭ ਤੋਂ ਵੱਡੀ ਗੱਲ ਮੈਂ ਸਮਰਾਲੇ ਦੀ ਕਰੂੰਗਾ ਹਸਤਾਲ ਦੀ ਜਾ ਕੇ ਦੇਖੋ ਜਿਹੜੀ ਓਪੀਡੀ ਆ ਜਿਹੜੀ ਓਪੀਡੀ ਦੇ ਵਿੱਚ ਵਾਧਾ ਹੋਇਆ ਤੇ ਇਸ ਚੀਜ਼ ਦੇ ਉੱਪਰ ਮੋਰ ਲੱਗਦੀ ਆ ਵੀ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਸਰਕਾਰ ਦੇ ਉੱਪਰ ਬਹੁਤ ਜ਼ਿਆਦਾ ਬਣਿਆ ਤੇ ਜਿਹੜੀਆਂ ਹੁਣ ਦਵਾਈਆਂ ਮੁਫਤ ਮਿਲਦੀਆਂ ਨੇ ਉਹ ਸਾਰੀ ਚੀਜ਼ ਦੇ ਦੇ ਓਪੀਡੀ ਤਤਾ ਹੀ ਵਧੂਗੀ ਜਿਹੇ ਲੋਕਾਂ ਦਾ ਵਿਸ਼ਵਾਸ ਵਧੂਗਾ ਕਿਹਾ ਜਾਵੇ ਜਿਵੇਂ ਕਿ ਭਾਜੀ ਪੀਨਾਲਾ ਕਾਲੀ ਅੰਦਨ ਨੇ ਆਪਣਾ ਜੋਖਤ ਗੱਟਨ ਦਾ ਸੀ ਸਰਕਾਰ ਨੂੰ ਤੋੜ ਲਈ ਪਰ ਹੁਣ ਜਿਹੜੀ ਅਫਵਾਹਾਂ ਆ ਰਹੀਆਂ ਨੇ ਵੀ ਇੱਕ ਕੱਟਨ ਤੇ ਦਵਾ ਦੋ ਦੇਖੋ ਉਹਨਾਂ ਦਾ ਆਪਣੇ ਉਹਨੇ ਹੈਨਾ ਆਪਾਂ ਇਹਨੂੰ ਕੀ ਗਈ ਹੈ ਪਰ ਇਹ ਆਪ ਨੂੰ ਭਾਜਪਾ ਦਾ ਪਤਾ ਵੀ ਉਸਾਨ ਵਿਰੋਧੀ ਹੈਗੀ ਆ ਜੋ ਕੁਝ ਵੀ ਹੈ ਜੇ ਹੈ ਜਾਂ ਕੁਝ ਰਲ ਕੇ ਬਾਦਲ ਰਲਣਗੇ ਉਹਨਾਂ ਨਾਲ ਹੈਨਾ ਤਾਂ ਨਕਸਾਨ ਪੰਜਾਬ ਦੀ ਜਨਤਾ ਉਹਨਾਂ ਦਾ ਹੋਣਾ ਹੋਣਾ ਹੀ ਆਪਣੇ ਵੋਟਾਂ ਵਿੱਚ ਤੈਅ ਆ ਵੀ ਜਿਹੜੀਆਂ ਉਹਨਾਂ ਲਈ ਵੋਟਾਂ ਦੇ ਲੋਕ ਬੁਰੀ ਤਰ੍ਹਾਂ ਖਰਾਕੇ ਭੇਜਣਗੇ ਉਹਨਾਂ ਨੂੰ ਅੱਜ બીજી ਵੀ ਤਿਆਰੀ ਇਹ ਕਿ ਸਟਰੋਂਗ ਹੋ ਕੇ ਉੱਪਰ ਕੇ ਆਣਾ ਹੈ ਪੰਜਾਬ ਦੇ ਵਿੱਚ ਦੇਖੋ ਜੀ ਪੰਜਾਬ ਦੇ ਵਿੱਚ ਸਟਰੋਂਗ ਹੋ ਕੇ ਉੱਪਰ ਕੇ ਆਉਣਾ ਇਹ ਤਾਂ ਸੁਪਨੇ ਨੇ ਉਹਨਾਂ ਦੇ ਇਹ ਤਾਂ ਕਦੇ ਹੋ ਨਹੀਂ ਸਕਦਾ ਹੈਗਾ ਤੇ ਪੰਜਾਬ ਦੇ ਲੋਕ ਕਦੇ ਮੂੰਹ ਨਹੀਂ ਲਾਉਣਗੇ ਕਿਉਂਕਿ ਜੋ ਕੁਛ ਉਹਨਾਂ ਪੰਜਾਬ ਦੀ ਕਿਸਾਨੀ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਕੀਤਾ ਜੋ ਤੱਕਾ ਕਰ ਰਹੇ ਨੇ ਇਹ ਸਾਰਾ जग ਜਹਰ ਆ। ਮਨਾਲ ਵਿੱਚ ਜਿਹੜੇ ਜਿਹੜੇ ਮੇਨ ਮੁੱਦੇ ਨੇ ਦੇਖੋ ਮੁੱਦੇ ਤਾਂ ਨੂੰ ਮੁੱਦੇ ਤਾਂ ਅਸੀਂ ਖਤਮ ਕਰਨ ਲੱਗੇ ਹੋਇਆ ਮੁੱਦੇ ਤਾਂ ਹੈ ਹੀ ਨਹੀਂ ਜਿਹੜੇ ਪਿਛਲੀਆਂ ਸਤੀ ਗੱਲ ਕਰਦੇ ਗਰੰਟੀਆਂ ਕੀਕੀ ਦੀਆਂ ਪੂਰੀਆਂ ਕਰਨ ਲੱਗੇ ਆ ਜਿਹੜੀਆਂ ਰਹਿ ਗਈਆਂ ਉਹ ਪੂਰੀਆਂ ਹੋ ਜਾਂਦੀਆਂ ਸਾਨੂੰ ਸਿਰਫ 2 ਸਾਲ ਹੋਏ ਨੇ ਤੇ 2 ਸਾਲ ਦੀ ਜਿਹੜੀ ਕਾਰਜਗਾਰੀ ਆ ਉਹਦੇ ਸਿਰਫ ਹੀ ਪਾਰਟੀ ਚੋਂ ਡਰੂਗੀ। ਇਹਦੇ ਕੱਲ ਪਿਆ ਪਰ ਅੰਨ ਦੀ ਕਈ ਗਲੀਆਂ ਦੇ ਵਿੱਚ ਪਾਣੀ ਨਿਕਾਸੀ ਨਹੀਂ ਦੇਖੋ ਮੈਂ ਬਾਰ-ਬਾਰ ਤੁਸੀਂ ਸਾਰੇ ਮੇਰੇ ਭਰਾ ਹੋ ਮੇ ਤੋਂ ਮੈਂ ਤੁਹਾਨੂੰ ਇੱਕ ਗੱਲ ਦੱਦਾ ਵੀ ਜਿੰਨਾ ਰੁਪਇਆ ਪਿਛਲੇ ਸਾਲਾਂ ਛੜਕਾਂ ਸਰਪੰਚ ਜੇ ਮੈਂ ਪਹਿਲਾਂ ਵੀ ਦੱਸਿਆ ਸੀ ਉਸ ਨਾਲੋਂ 54 ਕਰੋੜ ਦੇ ਲਗਭਗ ਰੁਪਇਆ ਆਉਣਾ ਤੇ ਹੁਣ ਵੀ ਦੱਸਿਆ ਮੈਂ ਤੁਹਾਨੂੰ 5 ਕਰੋੜ ਦੇ ਛੜਕਾ ਗਾਹਾਂ ਵਾਸਤੇ ਵੀ ਆਉਣੀਆਂ ਜਿਹੜੀਆਂ ਛੜਕਾ ਇਹਨਾਂ ਤੋਂ 15-15 20-20 ਸਾਲ ਨਹੀਂ ਬਣੀ ਆ ਉਹ ਪਹਿਲੇ ਸਾਲ ਚ ਆ ਕੇ ਬਣਾਉਣੀਆਂ ਠੀਕ ਆ ਇਹ ਸਾਡੀ ਕਾਰਜਕਾਰੀ ਆ ਤੇ ਜਿੱਥੇ ਦੀ ਗੱਲ ਕਰਾਂ ਮੈਂ ਸ਼ਹਿਰ ਵਾਲੀ ਗੱਲ ਮੈਂ ਖੁਦ ਮੀਟਿੰਗ ਉਹ ਵਰਗੇ ਕਹਿੰਦੇ ਵੀ 2 ਕਰੋੜ 3 ਕਰੋੜ ਦਾ ਜਿਹੜੇ ਕੰਮ ਚਾਦੂ ਕਰਾਉਣ ਦੇ ਕਰਾਓ ਰੁਪਈਆ ਮੈਂ ਆਪ ਲੈ ਕੇ ਆਉਂਗਾ ਮੈਂ ਆਪੇ ਪ੍ਰਬੰਧ ਕਰੂੰਗਾ ਪਰ ਪਤਾ ਨਹੀਂ ਕੀ ਇੱਕ ਪਾਰਸਲੀ ਗੱਲ ਆ ਉਥੇ ਨਾਲਾ ਮੰਡੀ ਵਾਲੀ ਮੈਂ ਖੁਦ ਕਹਿ ਕੇ ਆਇਆ ਦੇਖੋ ਹੁਣ ਜੇ ਮੈਂ ਗੱਲ ਕਰੂੰਗਾ ਸ਼ਾਇਦ ਲੱਗੋ ਵੀ ਇੱਜ਼ਾਮ ਨੇ ਮੈਂ ਤਾਂ ਕਹਿੰਦਾ ਵੀ ਕਿਸੇ ਦਿਨ ਬਰਾਬਰ ਬਿਠਾ ਕੇ ਸਾਡੇ ਇੰਟਰਵਿਊ ਕਰਦੇ ਉਹਨਾਂ ਕਹਿ ਲਈ ਤਿਆਰ ਆ ਮੈਂ ਪਾਰਟੀ ਬਾਜੀ ਨੂੰ ਬਾਕੀ ਸਾਈਡ ਤੇ ਰੱਖ ਕੇ ਸ਼ਹਿਰ ਦੇ ਵਿਕਾਸ ਲਈ ਇਕੱਠੇ ਹੋ ਕੇ ਕੰਮ ਕਰਨ ਲਈ ਕਹਿ ਸਕਦਾ ਪਰ ਇਹਨਾਂ ਦੀ ਮਰਜ਼ੀ ਤੁਸੀਂ ਦੇਖੋ ਮਸ਼ਹੂਰ ਨੇ ਦੇਖੋ ਮਸ਼ਹੂਰ ਜਿਹਾ ਮੰੰਦਰ ਉੱਥੇ ਕਿਉਂ ਹੁੰਦੇ ਨੇ ਤੇ ਇੱਥੇ ਕਿਉਂ ਨਹੀਂ ਹੁੰਦੇ ਕਾਰਨ ਕੀ ਆ ਉਹਦੇ ਪਿੱਛੇ ਕਾਰਨਾਮਾ ਸੰਭਾਲੇ ਲੋਕ ਸਾਰੇ ਜਾਣਦੇ ਨੇ ਵੀ ਇੱਕ ਗਲਤੀ ਕਰ ਲਈ ਦੀ ਸੰਭਾਲੇ ਲੋਕਾਂ ਨੇ ਉਹ ਸ਼ਾਇਦ ਸੀ ਉਹ ਹੀ ਟੁੱਟ ਰਹੇ ਆ ਤੇ ਪਰ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਵੇਂ ਹੁਣ ਜਣਾ ਖਾਨੀ ਨੇ ਤੇ ਬਾਰ ਬਾਰ ਮੌਕੇ ਨਹੀਂ ਮਿਲਣਗੇ ਤੁਹਾਨੂੰ ਸਰਨ ਧੋਦੜਾ ਬਸੁਰਾ ਦੇ ਲੋਕਾਂ ਨੇ ਜਿਹੜਾ ਬੇਈਮਨੀਆ ਥੋੜੇ ਹੰਕਾਰ ਥੋੜੇ ਮਾਜਬੜੇ ਨੇ ਇਹ ਸਾਰੇ ਕਰਦਣੇ ਕਿਉਂਕਿ ਲੱਗਦਾ ਵੀ ਤੁਹਾਨੂੰ ਵੀ ਹਾਂਜੀ ਇੰਨੀ ਵੋਟ ਐਨੇ ਪਾਸ ਦੀ ਬਣਦੀ ਹੈ ਜੀ ਉਹ ਥੋੜੀਆਂ ਜਿਹੜੀਆਂ ਗਲਤੀਆਂ ਮਿਲਤੀਆਂ ਸਾਰੀਆਂ ਜ਼ੀਰੋ ਕਰਤੀਆਂ ਤੇ ਫਿਰ ਮੈਂ ਤੁਹਾਨੂੰ ਕਹਿੰਦਾ ਵੀ ਜੇ ਪੰਜਾਬ ਦੇ ਵਿੱਚ ਜਾਂ ਸਮਰਾਲੇ ਦੇ ਵਿੱਚ ਜੇ ਤੁਸੀਂ ਵਿਚਰਨਾ ਸਮਰਾਲੇ ਦੇ ਦਿਲਾਂ ਦੇ ਨਾਰਾਜ਼ ਕਰਨਾ ਕੋ ਬੜਾ ਵੱਡਾ ਮਾਣ ਦਿੱਤਾ ਸਵਾਰ ਦੇ ਲੋਕ ਨੇ ਲੰਬਾ ਟਾਈਮ ਤਾਂ ਤੁਹਾਨੂੰ ਆ ਜਿਹੜੀਆਂ ਥੋੜੀਆਂ ਮਤਲਬ ਸਿੱਧੀ ਗੱਲ ਉਹ ਕਹਿੰਨੀ ਹੀ ਗਊਗਾ ਚਾਹ ਕਿਸਮ ਚੰਗਲ ਗੇ ਬੁੜਾ ਸਾਰੀਆਂ ਭੁੱਲ ਕੇ ਸੇਵਾ ਭਾਵਨਾ ਦੇ ਨਾਲ ਖੜਨਾ ਪਊਗਾ ਤੁਹਾਨੂੰ ਸਾਰਿਆਂ ਨੂੰ ਪਰ ਜੇ ਤੁਸੀਂ ਨਹੀਂ ਕਰੋਗੇ ਤਾਂ ਪੰਜਾਬ ਦੇ ਲੋਕ ਤੱਪੜ ਰੋਲ ਦੰਦ ਨੇ ਮੈਂ ਖੁੱਦ ਆਪਣੀ ਗੱਲ ਕਰਦਾ ਜੇ ਮੈਂ ਕੰਮ ਨਹੀਂ ਕਰੂੰਗਾ ਤਾਂ ਪੰਜਾਬ ਲੋਕ ਮੈਨੂੰ ਵੀ ਨਹੀਂ ਬਖਸ਼ਣਗੇ ਪਰ ਮੈਨੂੰ ਮਾਣ ਮਤ ਚੈਲੰਜ ਕਰਦਾ ਮੇਰੇ 2 ਸਾਲ ਦੇ ਸਮਰਾਲਾ ਤੋਂ ਮਨੀਸ਼ ਸੱਚ ਦੇਵਾ ਦੀ ਰਿਪੋਰਟ